ਮੇਅਰ ਲਿਆਂਦਾ ਕਦੀ ਕਦੀ।
ਮੇਅਰ ਸਾਹਿਬ ਆਓ ਜੀ। ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ।
ਢੋਲ ਵਜਾ ਢੋਲ।
ਵਧਾਈਆਂ ਜੀ ਵਧਾਈਆਂ।
ਸਭ ਤੋਂ ਪਹਿਲਾਂ ਤਾਂ ਫਗਵਾੜਾ ਦੇ ਸਾਰੇ ਮੀਡੀਆ ਦਾ ਅੱਜ ਦੀ ਇਸ ਮੇਅਰਲ ਇਲੈਕਸ਼ਨ ਨੂੰ ਕਵਰ ਕਰਨ ਦੇ ਲਈ ਤੁਸੀਂ ਪਹੁੰਚੇ ਹੋ, ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ। ਔਰ ਮੇਰੇ ਨਾਲ ਮੇਰੇ ਸਾਥੀ, ਮੇਰੇ ਵੱਡੇ ਵੀਰ, ਸਾਡੇ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਜੀ ਚੱਬੇਵਾਲ ਸਾਹਿਬ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸਰ ਜੋਗਿੰਦਰ ਸਿੰਘ ਜੀ ਮਾਨ ਸਾਹਿਬ, ਸਾਡਾ ਛੋਟਾ ਵੀਰ ਹਰਜੀ, ਮੇਰੇ ਬਹੁਤ ਹੀ ਸਤਿਕਾਰਯੋਗ ਸਾਥੀ ਮੇਰੇ ਵੀਰ ਰਾਜਾ ਜੀ ਐਮਐਲਏ ਸਾਹਿਬ ਔਰ ਸਾਡੇ ਸੀਵਰੇਜ ਬੋਰਡ ਦੇ ਚੇਅਰਮੈਨ ਡਾਕਟਰ ਸਨੀ ਆਹਲੂਵਾਲੀਆ ਜੀ, ਸਾਡੇ ਸਾਰੇ ਦੇ ਸਾਰੇ ਸਤਿਕਾਰਯੋਗ ਸਾਥੀ, ਸਭ ਤੋਂ ਪਹਿਲਾਂ ਤਾਂ ਫਗਵਾੜੇ ਨੂੰ, ਆਮ ਆਦਮੀ ਪਾਰਟੀ ਨੂੰ, ਆਮ ਆਦਮੀ ਪਾਰਟੀ ਦੇ ਸਾਰੀ ਲੀਡਰਸ਼ਿਪ ਨੂੰ ਲੱਖ ਲੱਖ ਮੁਬਾਰਕਾਂ।
ਤਾੜੀ ਮਾਰੋ
ਅੱਜ ਫਗਵਾੜੇ ਦੀ ਮੇਅਰ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਦਾ ਮੇਅਰ ਹੈ ਜਿਹੜੇ ਉਹ ਚੁਣੇ ਗਏ ਨੇ। ਤਿੰਨੇ ਸੀਟਾਂ ਨੇ ਜਿਹੜੀਆਂ ਉਹ ਸਾਡੀਆਂ, ਸਾਡੇ ਅਲਾਇੰਸ ਜਿਹੜੇ ਸਾਥੀ ਨੇ ਉਹਨਾਂ ਦੇ ਨੇ ਜਿੱਤੀਆਂ ਨੇ, ਜਿਸ ਦੇ ਵਿੱਚ ਸਾਡੇ ਮੇਅਰ ਵਜੋਂ ਸ਼੍ਰੀ ਰਾਮਪਾਲ ਉੱਪਲ ਜੀ ਵਾਰਡ ਨੰਬਰ 18 ਤੋਂ, ਸੀਨੀਅਰ ਡਿਪਟੀ ਮੇਅਰ ਦੇ ਵਜੋਂ ਸ਼੍ਰੀ ਤੇਜਪਾਲ ਬਸਰਾ ਜੀ ਵਾਰਡ ਨੰਬਰ 14 ਦੇ ਵਿੱਚੋਂ ਔਰ ਡਿਪਟੀ ਮੇਅਰ ਵਜੋਂ ਸ਼੍ਰੀ ਵਿਪਨ ਕ੍ਰਿਸ਼ਨ ਜੀ ਵਾਰਡ ਨੰਬਰ 16 ਤੋਂ। ਇਹਨਾਂ ਤਿੰਨਾਂ ਨੂੰ ਅੱਜ ਇੱਕ ਲੈਂਡਸਲਾਈਡ ਇੱਕ ਤਰਫਾ ਜਿੱਤ ਹੈ ਜਿਹੜੀ ਉਹ ਸਾਰੇ ਐਮਸੀ ਸਾਹਿਬਾਨ ਨੇ ਅੱਜ ਦਵਾਈ ਹੈ ਤੇ ਫਗਵਾੜਾ ਦੀ ਇਸ ਪਵਿੱਤਰ ਧਰਤੀ ਦੀ ਸੇਵਾ ਕਰਨ ਦਾ ਮੌਕਾ ਜਿਹੜਾ ਉਹ ਬਖਸ਼ਿਆ। ਔਰ ਸਾਥੀਓ, ਜਿੱਥੇ ਮੈਂ ਧੰਨਵਾਦ ਕਰਦਾ ਸਾਰੇ ਉਹਨਾਂ ਸਾਥੀਆਂ ਦਾ ਜਿਨ੍ਹਾਂ ਨੇ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਫਗਵਾੜੇ ਦੇ ਸਾਥ ਦਿੱਤਾ ਹੈ, ਜਿੱਥੇ ਬਹੁਤ ਬਹੁਤ ਉਚੇਚੇ ਤੌਰ ਤੇ ਧੰਨਵਾਦ ਡਾਕਟਰ ਚੱਬੇਵਾਲ ਸਾਹਿਬ ਦਾ, ਮਾਨ ਸਾਹਿਬ ਦਾ, ਮੇਰੇ ਵੀਰ ਰਾਜਾ ਜੀ ਸਾਰਿਆਂ ਦਾ, ਜਿਨ੍ਹਾਂ ਨੇ ਇਹ ਬਹੁਤ ਵੱਡੀ ਲੈਂਡਸਲਾਈਡ ਜਿੱਤ ਹੈ ਜਿਹੜੀ, ਇਤਿਹਾਸਕ ਜਿੱਤ ਹੈ ਜਿਹੜੀ ਉਹ ਬਖਸ਼ੀ ਹੈ। ਔਰ ਸਭ ਤੋਂ ਵੱਡੀ ਗੱਲ, ਜੋ ਪਿਛਲੇ ਸਮੇਂ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ ਕਿ ਕਿਸ ਤਰੀਕੇ ਦੇ ਨਾਲ ਬਾਰ-ਬਾਰ ਬਾਰ-ਬਾਰ ਪਹਿਲਾਂ ਚੋਣਾਂ ਦੇ ਵਿੱਚ ਜਦੋਂ 46 ਸ਼ਹਿਰਾਂ ਦੀਆਂ ਵੋਟਾਂ ਪੈ ਰਹੀਆਂ ਸੀਗੀਆਂ, ਪੰਜ ਕਾਰਪੋਰੇਸ਼ਨਾਂ ਤੇ 41 ਸ਼ਹਿਰ ਔਰ 49 ਬਾਈ ਇਲੈਕਸ਼ਨ ਦੇ ਵਿੱਚ, ਪਹਿਲਾਂ ਉਹਨਾਂ ਦੇ ਵਿੱਚ ਬਹੁਤ ਵੱਡੀ ਜਿੱਤ ਆਮ ਆਦਮੀ ਪਾਰਟੀ ਨੂੰ ਮਿਲੀ ਤੇ ਫਿਰ ਹੁਣ ਜਦੋਂ ਕਾਰਪੋਰੇਸ਼ਨਸ ਦੇ ਮੇਅਰ ਲਗਾਉਣ ਦੀ ਵਾਰੀ ਸੀ ਔਰ ਸ਼ਹਿਰਾਂ ਦੇ ਪ੍ਰਧਾਨ ਲਗਾਉਣ ਦੀ ਵਾਰੀ ਸੀ ਤੇ ਇੱਕ ਤਰਫਾ ਹੀ ਫੈਸਲਾ ਜਿਹੜਾ ਉਹ ਸਾਰੇ ਚੁਣੇ ਹੋਏ ਐਮਸੀਆਂ ਨੇ ਵੀ ਪੂਰੇ ਪੰਜਾਬ ਦੇ ਵਿੱਚ ਦਿੱਤਾ ਹੈ। ਪੰਜ ਕਾਰਪੋਰੇਸ਼ਨ ਇਲੈਕਸ਼ਨ ਦੀਆਂ ਹੋਈਆਂ ਸੀਗੀਆਂ ਇਹ ਪਿਛਲੇ ਮਹੀਨੇ 21 ਤਾਰੀਖ ਨੂੰ, ਤੇ ਮੈਨੂੰ ਅੱਜ ਦੱਸਦੇ ਹੋਏ ਇਹ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਛੋਟੇ ਸ਼ਹਿਰਾਂ ਦੇ ਨਾਲ ਨਾਲ ਜਿੱਥੇ ਤਕਰੀਬਨ ਇੱਕ ਇੱਕ ਜਗ੍ਹਾ ਨੂੰ ਛੱਡ ਕੇ ਸਾਰੇ ਸਾਰੇ ਜਗ੍ਹਾ ਦੇ ਉੱਪਰ ਆਮ ਆਦਮੀ ਪਾਰਟੀ ਦੇ ਪ੍ਰਧਾਨ ਬਣੇ ਨੇ, ਉੱਥੇ ਹੀ ਇਹਨਾਂ ਪੰਜਾਂ ਕਾਰਪੋਰੇਸ਼ਨ ਦੇ ਵਿੱਚ ਸਭ ਤੋਂ ਪਹਿਲਾਂ ਪਟਿਆਲਾ, ਫਿਰ ਜਲੰਧਰ, ਫਿਰ ਲੁਧਿਆਣਾ ਤੇ ਫਿਰ ਅੰਮ੍ਰਿਤਸਰ ਤੇ ਅੱਜ ਫਗਵਾੜਾ ਦੇ ਉੱਪਰ ਆ ਕੇ ਪੰਜ ਦੀਆਂ ਪੰਜ ਕਾਰਪੋਰੇਸ਼ਨਾਂ ਦੇ ਉੱਪਰ ਆਮ ਆਦਮੀ ਪਾਰਟੀ ਨੂੰ ਸੇਵਾ ਦਾ ਮੌਕਾ ਜਿਹੜਾ ਉਹ ਮਿਲਿਆ। ਸਾਡੇ ਵਿਕਟਰੀ ਮਾਰਚ ਹੈ ਜਿਹੜਾ ਉਹ ਕਾਰਪੋਰੇਸ਼ਨਾਂ ਦਾ ਅੱਜ ਇੱਥੇ ਫਗਵਾੜਾ ਦੇ ਵਿੱਚ ਪੂਰਨ ਹੋਇਆ ਤੇ ਉਹਨਾਂ ਹਾਲਾਤਾਂ ਦੇ ਵਿੱਚ ਹੋਇਆ ਜਦ ਆਪਦੀ ਹਾਰ ਤੋਂ ਬੁਖਲਾ ਕੇ ਕਾਂਗਰਸ ਪਾਰਟੀ ਨੇ ਕੋਈ ਹੀਲਾ ਵਸੀਲਾ ਨਹੀਂ ਛੱਡਿਆ। ਤੁਹਾਨੂੰ ਮੈਂ ਦੱਸਣਾ, ਬੜੀਆਂ ਨਿਊਟਰਲ ਹੋਈਆਂ ਨੇ ਤੇ ਉਹਨਾਂ ਨਿਊਟਰਲ ਚੋਣਾਂ ਦੇ ਵਿੱਚ ਵੀ ਅੱਜ ਇੱਕ ਇੱਕ ਤਰਫਾ ਜਿੱਤ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਦੇ ਸਾਡੇ ਅਲਾਇੰਸਿਸ ਨੂੰ ਮਿਲੀ ਹੈ। ਇਸੇ ਤਰੀਕੇ ਇਸ ਤੋਂ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਵੀ ਜਦੋਂ ਇਲੈਕਸ਼ਨ ਹੋਈ ਸੀ, ਉਦੋਂ ਵੀ ਕਾਂਗਰਸ ਪਾਰਟੀ ਨੇ ਬੜਾ ਰੋਣਾ ਧੋਣਾ, ਬੜਾ ਰੁੰਡੀ ਪਾਉਣ ਵਾਲਾ ਕੰਮ ਹੈ ਜਿਹੜਾ ਉਹ ਕੀਤਾ ਸੀਗਾ। ਪਰ ਜਿੱਥੇ ਅੰਮ੍ਰਿਤਸਰ ਦੇ ਵਿੱਚ ਵੀ ਸਾਡੇ ਮੇਅਰ, ਸੀਨੀਅਰ ਡਿਪਟੀ ਮੇਅਰ ਔਰ ਡਿਪਟੀ ਮੇਅਰ ਬਣੇ ਤੇ ਉਹਦੀ ਸਟੈਂਪ ਵੀ ਹਾਈ ਕੋਰਟ ਦੇ ਵਿੱਚ ਉਹਨਾਂ ਨੇ ਜਦੋਂ ਕੇਸ ਪਾਇਆ ਕਾਂਗਰਸੀਆਂ ਨੇ, ਤੇ ਹਾਈ ਕੋਰਟ ਨੇ ਸਟੈਂਪ ਲਾ ਕੇ ਉਸ ਫੈਸਲੇ ਨੂੰ, ਉਸ ਇਲੈਕਸ਼ਨ ਤੋਂ ਮੈਂ ਅੱਜ ਜਿੱਥੇ ਇਸ ਨਵੀਂ ਬਣੀ ਟੀਮ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ, ਕੰਗ੍ਰੈਚੁਲੇਟ ਕਰਦਾ, ਸਾਡੀ ਸਾਰੇ ਸਾਥੀਆਂ ਨੂੰ, ਸਾਡੇ ਸਾਰੇ ਵਰਕਰਸ ਨੂੰ, ਵਲੰਟੀਅਰਸ ਦੀ, ਫਗਵਾੜਾ ਦੇ ਕੱਲੇ ਕੱਲੇ ਨਿਵਾਸੀ ਨੂੰ ਜਿੱਥੇ ਮੁਬਾਰਕਬਾਦ ਦਿੰਦਾ, ਉੱਥੇ ਹੀ ਉਚੇਚੇ ਤੌਰ ਤੇ ਮੈਂ ਫਿਰ ਦੁਬਾਰਾ ਰਿਪੀਟ ਕਰੂੰਗਾ ਕਿ ਡਾਕਟਰ ਚੱਬੇਵਾਲ ਜੀ ਦਾ, ਮਾਨ ਸਾਹਿਬ ਦਾ, ਹਰਜੀ ਮੇਰੇ ਵੀਰ ਦਾ, ਰਾਜਾ ਜੀ ਦਾ, ਸਾਰੇ ਸਾਥੀਆਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਦਲਜੀਤ ਕਾਕਾ ਜੀ, ਸਾਰੇ ਸਾਥੀਆਂ ਨੇ, ਸਾਰਿਆਂ ਨੇ ਬਹੁਤ ਮਿਹਨਤ ਕੀਤੀ ਹੈ ਤੇ ਉਚੇਚੇ ਤੌਰ ਤੇ ਮੁਬਾਰਕਬਾਦ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ। ਅੱਜ ਆਮ ਆਦਮੀ ਪਾਰਟੀ ਦੇ ਜਿਹੜੇ ਪੰਜੇ ਕਾਰਪੋਰੇਸ਼ਨਾਂ ਦੇ ਉੱਪਰ ਅੱਜ ਸੇਵਾ ਦਾ ਮੌਕਾ ਜਿਹੜਾ ਉਹ ਮਿਲ ਚੁੱਕਿਆ ਹੈ ਤੇ ਮੈਂ ਫਗਵਾੜਾ ਵਾਸੀਆਂ ਨੂੰ ਵਿਸ਼ਵਾਸ ਦਿਵਾਉਣਾ ਚਾਹੂੰਗਾ ਕਿ ਅੱਜ ਤੋਂ ਬਾਅਦ ਸਾਰੀਆਂ ਧਿਰਾਂ, ਸਾਰੀਆਂ ਪਾਰਟੀਆਂ, ਕਿਉਂਕਿ ਇਲੈਕਸ਼ਨ ਤੱਕ ਮੈਂ ਸਮਝਦਾ ਕਿ ਪਾਰਟੀਬਾਜ਼ੀ ਹੋਣੀ ਚਾਹੀਦੀ ਹੈ ਤੇ ਹੁਣ ਕਿਉਂਕਿ ਜਦੋਂ ਫਗਵਾੜੇ ਦੇ ਐਮਸੀਆਂ ਨੇ ਸਾਨੂੰ ਸੇਵਾ ਦਾ ਮੌਕਾ ਦੇ ਦਿੱਤਾ ਤੇ ਸਾਰੀਆਂ ਪਾਰਟੀਆਂ ਬਾਜ਼ੀਆਂ ਧੜੇਬੰਦੀਆਂ ਤੋਂ ਉੱਪਰ ਉੱਠ ਕੇ ਹਰ ਕੱਲੇ ਕੱਲੇ ਇੱਕ ਇੱਕ ਘਰ ਦਾ, ਇੱਕ ਇੱਕ ਫਗਵਾੜਾ ਨਿਵਾਸੀ ਦੀ ਡਿਵੈਲਪਮੈਂਟ ਦਾ ਕੰਮ ਕਰਨ ਦੀ ਜ਼ਿੰਮੇਵਾਰੀ ਹੈ ਜਿਹੜੀ ਉਹ ਸਾਡੀ ਇਸ ਟੀਮ ਦੀ ਹੋਊਗੀ। ਸਾਰੀਆਂ ਆਪੋਜੀਸ਼ਨ ਪਾਰਟੀਆਂ ਨੂੰ ਵੀ ਬੇਨਤੀ ਹੈ ਕਿ ਇਹ ਸੋਚ ਕੇ ਨਾ ਮਾਯੂਸ, ਸਰਬਪੱਖੀ ਵਿਕਾਸ ਦੇ ਵਿੱਚ ਵਿਸ਼ਵਾਸ ਰੱਖਦੇ ਆ। ਸੋ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਫਗਵਾੜਾ ਵਾਸੀਆਂ ਦਾ ਬਹੁਤ ਬਹੁਤ ਮੁਬਾਰਕਾਂ ਤੇ ਕੰਗ੍ਰੈਚੁਲੇਸ਼ਨ।
ਅਮਨ ਜੀ, ਅਮਨ ਜੀ, ਇੱਕ ਕੁਐਸਚਨ ਆ ਜੀ। ਤੁਸੀਂ ਨਾ ਜਦੋਂ ਸਰ ਪਹਿਲਾਂ ਮੀਟਿੰਗ ਕੀਤੀ ਸੀਗੀ, ਉਹ ਚ ਪੰਜ ਗਰੰਟੀਆਂ ਦਿੱਤੀਆਂ ਸੀਗੀਆਂ ਔਰ ਫਗਵਾੜਾ ਦਾ ਤੁਹਾਡਾ ਆਮ ਆਦਮੀ ਪਾਰਟੀ ਦਾ ਮੇਅਰ ਬਣ ਗਿਆ। ਪਹਿਲੀ ਕਿਹੜੀ ਗਰੰਟੀ ਤੁਸੀਂ ਪੂਰੀ ਕਰੋਗੇ ਜੀ?
ਜਿਹੜੀਆਂ ਪੰਜੇ ਗਰੰਟੀਆਂ ਦਿੱਤੀਆਂ ਸੀਗੀਆਂ ਜੀ, ਉਹਨਾਂ ਦੇ ਉੱਪਰ ਕੱਲ ਤੋਂ ਹੀ ਕੰਮ ਹੈ ਜਿਹੜਾ ਉਹ ਸ਼ੁਰੂ ਹੋ ਜਾਏਗਾ। ਅਸੀਂ ਜੋ ਕਹਿੰਦੇ ਆ ਉਹ ਕਰਦੇ ਹਾਂ ਤੇ ਕਹਿੰਦੇ ਉਹੀ ਆ, ਕਹਿਣੇ ਉਹੀ ਆ ਜੋ ਕਰਦੇ ਹੁੰਦੇ ਆ ਅਸੀਂ। ਉਹ ਵਿਜ਼ਨ ਨੇ ਜਿਹੜੀਆਂ ਉਹ ਗਰੰਟੀਜ਼ ਨੇ, ਅਸੀਂ ਆਪਦੇ ਸਾਥੀਆਂ ਤੋਂ, ਟੀਮ ਤੋਂ ਸਾਰੇ ਸਲਾਹ ਮਸ਼ਵਰਾ ਕੀਤਾ ਸੀਗਾ। ਪਰ ਉਸ ਤੋਂ ਇਲਾਵਾ ਵੀ ਮੈਂ ਕਹੂੰਗਾ ਫਗਵਾੜਾ ਨਿਵਾਸੀਆਂ ਨੂੰ ਕਿ ਜੋ ਤੁਹਾਡੀ ਲੰਬੇ ਸਮੇਂ ਦੇ ਕੰਮ ਪੈਂਡਿੰਗ ਪਏ ਨੇ, ਜੋ ਹੁਣ ਤੱਕ ਨਹੀਂ ਹੋਏ, ਉਹ ਅੱਜ ਤੋਂ ਬਾਅਦ ਫਗਵਾੜਾ ਕਾਰਪੋਰੇਸ਼ਨ ਦੇ ਵਿੱਚ ਹੋਣਗੇ। ਪੰਜਾਬ ਸਰਕਾਰ ਇਸ ਲਈ ਵਚਨਬੱਧ ਹੈ।
ਅਮਨ ਜੀ, ਅਮਨ ਜੀ, ਚੱਬੇਵਾਲ ਸਾਹਿਬ, ਇੱਕ ਕੁਐਸਚਨ ਇਹ ਹੈ ਕਿ ਰਾਮਪਾਲ ਜੀ ਦਾ ਨਾਮ ਕੰਟੀਨਿਊਸਲੀ ਟ੍ਰੈਂਡ ਕਰ ਰਿਹਾ ਸੀ। He was the voice of Phagwara ਔਰ ਬੜੇ ਐਮਫੈਟਿਕਲੀ ਸਾਰੀ ਮਤਲਬ ਪ੍ਰੈਸ ਨੇ ਲਿਖਿਆ ਵੀ ਇਹਦੇ ਬਾਰੇ, but Congress sidelined that name and the result is before you. Do you term this the voice of Phagwara ਜਿਹੜੀ ਅੱਜ ਲੋਕਾਂ ਨੇ ਦਿੱਤੀ ਹੈ?
ਮੇਰਾ ਖਿਆਲ ਕਿ ਫਗਵਾੜੇ ਨੇ ਇਸ ਦਾ ਜਵਾਬ ਭਲੀ ਭਾਂਤੀ ਕਾਂਗਰਸ ਨੂੰ ਦੇ ਦਿੱਤਾ ਹੈ ਔਰ ਮੈਂ ਤੇ ਸਭ ਤੋਂ ਪਹਿਲਾਂ ਧੰਨਵਾਦ ਕਰਨਾ ਚਾਹੁੰਦਾ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ, ਸੀਐਮ ਸਾਹਿਬ ਭਗਵੰਤ ਮਾਨ ਜੀ ਦਾ ਔਰ ਸਾਡੇ ਨੌਜਵਾਨ ਲੀਡਰ, ਸਾਡੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ ਦਾ, ਜਿਨ੍ਹਾਂ ਦੀ ਰਹਿਨੁਮਾਈ ਹੇਠ ਅਸੀਂ ਸਾਰੇ ਕਾਰਪੋਰੇਸ਼ਨ ਇਲੈਕਸ਼ਨ ਜਿੱਤੇ ਆ। ਔਰ ਮੈਂ ਸਮਝਦਾ ਕਿ ਉਹਨਾਂ ਲਈ, ਕਾਂਗਰਸੀਆਂ ਦੇ ਲਈ, ਜਿਨ੍ਹਾਂ ਨੇ ਸਾਡਾ ਵਿਰੋਧ ਕੀਤਾ, ਉਹਨਾਂ ਦੇ ਲਈ ਬਹੁਤ ਵੱਡਾ ਜਵਾਬ ਹੈ, ਜਿਹੜੇ ਇਹੀ ਕਹਿ ਰਹੇ ਸੀ ਕਿ ਹਾਰ ਜਾਣਾ ਤੁਸੀਂ। ਤੇ ਮੈਂ ਇੱਥੇ ਜ਼ਰੂਰ ਦੋ ਲਾਈਨਾਂ ਜ਼ਰੂਰ ਕਹਿਣਾ ਚਾਹੁੰਦਾ ਕਿ ਇੱਕ ਪਿਕਚਰ ਆਈ ਸੀ, ਉਹ 'ਚ ਸੀਗਾ ਕਿ "वो सिकंदर ही दोस्तों कहलाता है, हारी बाजी को जीत में बदल दे।"
ਫਿਰ ਉਹ ਮੂੰਹ ਕਰੋ ਮਿੱਠਾ।
ਸਾਰੇ ਇੱਧਰ ਦਿਓ।
ਸਰ, ਇੱਕ ਉਹ ਵੀ ਬੋਲ ਦੋ, ਹਾਸ਼ਿਮ ਫਤਿਹ ਨਸੀਬ ਉਹਨਾਂ ਦੇ ਜਿਨ੍ਹਾਂ ਹਿੰਮਤ ਯਾਰ ਬਣਾਈ।
ਸਰ, ਫੜਾਓ ਤੁਸੀਂ ਖਵਾ।
ਬੈਠ ਜਾਓ, ਬੈਠ ਜਾਓ, ਬੈਠ ਜਾਓ।
ਰਾਮਪਾਲ ਉੱਪਲ ਜਿੰਦਾਬਾਦ! ਰਾਮਪਾਲ ਉੱਪਲ ਜਿੰਦਾਬਾਦ! ਡਾਕਟਰ ਰਾਜ ਕੁਮਾਰ ਚੱਬੇਵਾਲ ਸਾਹਿਬ ਜਿੰਦਾਬਾਦ!
ਸ਼੍ਰੀ RamanArora
ਜਿੰਦਾਬਾਦ! ਸਰਦਾਰ ਜੋਗਿੰਦਰ ਸਿੰਘ ਮਾਨ
ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! ਸ਼੍ਰੀ ਅਰਵਿੰਦ ਕੇਜਰੀਵਾਲ ਜਿੰਦਾਬਾਦ!
ਆਓ ਜੀ, ਆਓ ਜੀ।
ਸੀਨੀਅਰ ਮੇਅਰ ਡਿਪਟੀ ਤੇਜਪਾਲ ਬਸਰਾ ਜਿੰਦਾਬਾਦ! ਜਿੰਦਾਬਾਦ! ਵਿੱਕੀ ਭਾਜੀ ਜਿੰਦਾਬਾਦ! ਵਿੱਕੀ ਭਾਜੀ
ਜਿੰਦਾਬਾਦ!
ਸਾਹਿਬ, ਐਮਪੀ ਨੂੰ ਵੀ ਦਿਓ।
ਦੇਖੋ ਜੀ, ਕਾਂਗਰਸ ਨੇ ਲਾਈਟ ਪੰਜਾਬ ਕਰਤੀ ਸ਼ਰਾਬ ਧਾਲੀਵਾਲ ਨੇ। ਵਿੱਕੀ ਸੂਦ, ਵਿੱਕੀ ਸੂਦ।